ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਬਹੁਤ ਸੋਹਣੀ ਜਗ੍ਹਾ ਤੇ ਲੈ ਕੇ ਜਾਂਦੇ ਹਾਂ, ਜੋ ਕਿ ਪਹਾੜਾਂ ਦੇ ਵਿੱਚ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਤੇ ਤੁਹਾਨੂੰ ਅਸੀਂ ਉਸ ਥਾਂ ਦੇ ਦਰਸ਼ਨ ਕਰਾਉਂਦੇ ਹਾਂ। ਤੇ ਬਲੌਗ ਨਾਲ ਜੁੜੇ ਰਹੋ, ਚੈਨਲ ਨੂੰ ਜਰੂਰ ਜੁਆਇਨ ਕਰਿਓ ਤੇ ਪਲੀਜ਼ ਸਪੋਰਟ ਕਰਿਓ। ਬਹੁਤ ਸੋਹਣੀ ਲੋਕੇਸ਼ਨ ਆ ਤੇ ਕਰੋ ਚੈੱਕ ਤੇ ਬਲੌਗ ਪੂਰਾ ਦੇਖਿਓ ਤੇ ਕਰੋ ਦਰਸ਼ਨ। ਅਸੀਂ ਤਲਵਾੜੇ ਤੋਂ ਮੁੜੇ ਅਸੀਂ ਦੌਲਤਪੁਰ, ਦੌਲਤਪੁਰ ਤੋਂ ਅੱਗੇ ਵੀਹ ਕਿਲੋਮੀਟਰ ਤੇ ਦੂਰੀ ਤੇ ਸੀਗਾ ਗੁਰਦੁਆਰਾ ਸਾਹਿਬ, ਜੋ ਕਿ ਪਹਾੜਾਂ ਵਿੱਚੋਂ ਲੰਘਦੇ ਹੋਏ ਅਸੀਂ ਪਹੁੰਚੇ। ਕਾਫੀ ਵਧੀਆ ਏਰੀਆ ਆ, ਪਹਾੜ, ਦਰਖਤ ਬਹੁਤ ਵਧੀਆ, ਸੜਕਾਂ ਬਹੁਤ ਸੋਹਣੀਆਂ ਬਣੀਆਂ, ਵਧੀਆ ਆ। ਵਿੱਚ ਥੋੜ੍ਹੀ ਦੌਲਤਪੁਰ ਸਾਈਡ ਥੋੜ੍ਹੀ ਟੁੱਟੀ ਸੀ ਸੜਕ ਤੇ ਅੱਗੇ ਉਸ ਸਾਈਡ ਬਹੁਤ ਸੋਹਣੀਆਂ ਸੜਕਾਂ ਬਣੀਆਂ ਆ ਤੇ ਬਹੁਤ ਵਧੀਆ ਰੋਡ ਤੇ ਅਸੀਂ ਪਹੁੰਚੇ। ਬਾਈਕ ਤੇ ਗਏ ਸੀਗੇ ਅਸੀਂ ਤੇ ਬਸ ਥੋੜ੍ਹਾ ਹੀ ਰਹਿ ਗਿਆ ਸੀਗਾ ਤੇ ਅੱਗੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਜੀ ਅਸੀਂ ਪਹੁੰਚੇ ਧੌਲੀ ਧਾਰ, ਬਾਬਾ ਵਡਭਾਗ ਸਿੰਘ ਦਾ ਗੁਰਦੁਆਰਾ ਇੱਥੇ ਬਹੁਤ ਪੁਰਾਣਾ, ਤੇ ਕਹਿੰਦੇ ਆ ਵੀ ਜਿਨ੍ਹਾਂ ਨੂੰ ਕੋਈ ਓਪਰੀ ਓਪਰੀ ਕਸਰ ਹੋਵੇ ਤਾਂ ਉਹਦੀ ਮਤਲਬ ਕਿ ਖਤਮ ਹੋ ਜਾਂਦੀ ਹੈ, ਦੂਰ ਹੋ ਜਾਂਦਾ, ਠੀਕ ਹੋ ਜਾਂਦਾ ਇਨਸਾਨ। ਬਾਕੀ ਪਰਮਾਤਮਾ ਦੇ ਹੱਥ ਹਨਾ। ਦੇਖੋ ਕਿੰਨੀ ਸੰਗਤ ਆ। ਅਸੀਂ ਤਾਂ ਵੈਸੇ ਮੂੰਹ ਹੱਥ ਧੋ ਕੇ ਜਾਵਾਂਗੇ, ਇਸ਼ਨਾਨ ਪਾਣੀ ਨਹੀਂ ਕਰਾਂਗੇ। ਬਹੁਤ ਰਸ਼ ਆ। ਹਾਂਜੀ ਪਹੁੰਚ ਦੇਖੋ ਪਹਾੜੀ ਏਰੀਆ, ਦੁਕਾਨਾਂ ਵੀ ਆ। ਧੌਲੀ ਧਾਰ ਚੱਲੇ ਹਾਂ ਹੁਣ ਆਪਾਂ, ਉੱਥੋਂ ਮੂੰਹ ਹੱਥ ਦਾ ਇਸ਼ਨਾਨ ਕਰਕੇ ਤੇ ਫੇਰ ਜਾਵਾਂਗੇ। ਕੱਚਾ ਸੀਗਾ ਅੱਗੇ ਰਸਤਾ, ਆਹ ਦੇਖੋ ਬਹੁਤ ਸੋਹਣਾ ਬਣਾਤਾ ਹੈ। ਇਸ਼ਨਾਨ ਕਰਨਾ ਹੀ ਪਰ ਅਸੀਂ ਕੱਪੜੇ ਨਹੀਂ ਲਿਆਂਦੇ।
ਜੈ ਹੋ ਬਾਬਾ ਜੀ, ਮਿਹਰਾਂ ਕਰਨੀ ਬਾਬਾ ਜੀ,
ਉੱਧਰ ਉਹ ਰਸਤਾ ਜੀ, ਉੱਧਰ ਦੀ ਜਦੋਂ ਤੁਰ ਕੇ ਅਸੀਂ ਆਉਂਦੇ ਹੁੰਦੇ ਸੀਗੇ ਇੱਥੋਂ ਦੀ।
ਇਸ਼ਨਾਨ ਕਰਕੇ ਆਪ ਜੀ ਦੇ ਚਰਨਾਂ 'ਚ ਹਾਜ਼ਰੀ ਪ੍ਰਵਾਨ ਕਰਨੀ ਬਾਬਾ ਜੀ।
ਮੇਰਾ ਕਰਨੀ ਬਾਬਾ ਜੀ, ਸੰਜੋਗ ਖੋਲੋ ਬੱਚੇ ਦੇ ਬਾਬਾ ਜੀ।
ਆਇਆ ਸਾਰਾ ਇੱਧਰ ਆ, ਉਹ ਉੱਥੋਂ ਆਉਂਦਾ ਆ ਜਲ ਹੋਲੀ ਧਾਮ ਦਾ। ਹਾਂ, ਉਹ ਉੱਥੇ ਪਹਿਲਾਂ ਉੱਥੇ ਇਸ਼ਨਾਨ ਕਰਦੇ ਹੁੰਦੇ ਸੀ ਜੀ। ਉਹ ਤਾਂ ਆਹੋ, ਮੈਂ ਤਾਂ ਵੀਡੀਓ ਬਣਾਉਣ ਲਈ ਆਈ। ਕਿੰਨੀ ਆ, ਸਾਨੂੰ ਪਤਾ ਨਹੀਂ ਰਸਤੇ ਦਾ, ਆਪਾਂ ਦੂਸਰੀ ਸਾਈਡ ਚਲੇ ਗਏ। ਸ਼ੀਸ਼ੇ ਵੀ ਲਾਏ ਜੀ ਪੱਗਾਂ ਬੰਨਣ ਨੂੰ। ਇੱਥੋਂ ਹੀ ਜਾਣਾ ਤਾਂ ਉਧਰ ਦੀ ਗਏ ਅਸੀਂ, ਉਧਰ ਦੀ ਰਸਤਾ ਉਹ ਬੰਦ ਕੀਤੇ ਉਹਨਾਂ ਨੇ। ਹੁਣ ਆਪਾਂ ਇੱਥੋਂ ਨੀਚੇ ਦੀ ਪਜ਼ਲ ਹੋ ਗਏ। ਔਖਾ ਹੋ ਜਾਂਦਾ ਵਕਤ, ਅਸੀਂ ਝੱਟ ਪਹੁੰਚ ਜਾਣਾ ਹਨਾ।
ਯਾਤਰਾ ਸਫਲ ਕਰਨੀ।
ਉੱਥੇ ਮੂੰਹ ਹੱਥ ਧੋ ਲਿਆ, ਇਸ਼ਨਾਨ ਤਾਂ ਕੀਤਾ ਨਹੀਂ, ਕੱਪੜੇ ਨਹੀਂ ਸੀ ਲੈ ਕੇ ਆਏ, ਤੇ ਏਦਾਂ ਹੀ ਆਪਾਂ ਮੂੰਹ ਹੱਥ ਧੋ ਲਿਆ। ਬੜਾ ਪਾਣੀ ਠੰਡਾ ਠੰਡਾ ਕੋਲ ਕੋਲ ਸੀਗਾ। ਪਾਣੀ ਇੰਨਾ ਸਵਾਦ ਸੀ ਨਾ ਜਲ, ਹਨਾ। ਪੀਤਾ ਨੀ ਤੁਸੀਂ?
ਉੱਚੀ ਬੋਲਣਾ ਥੋੜਾ ਜਿਹਾ, ਤੁਸੀਂ ਤਾਂ ਬੋਲਦੇ ਤਾਂ ਡਰਦੀ ਕਾਹਦੇ, ਉੱਚੀ ਬੋਲ।
ਤੁਸੀਂ ਪੀਤਾ ਸੀ ਪਾਣੀ? ਬੜਾ ਸਵਾਦ ਸੀ।
ਹਾਂ,
ਮੈਂ
ਜਲ ਬਹੁਤ ਸਵਾਦ ਲੱਗਾ ਟੇਸਟ, ਇਦਾਂ ਕਿ ਆਨੰਦ ਆ ਗਿਆ, ਬੜੀ ਖੁਸ਼ੀ ਹੋਇਆ, ਇੱਕ ਸ਼ਾਂਤੀ ਜਿਹੀ ਆਈ ਮਨ ਨੂੰ।
ਵਾਹਵਾ ਸਫਾਈ ਆ, ਪਹਿਲਾਂ ਬਹੁਤ ਖਲਾਰਾ ਪਾਉਂਦੇ ਸੀ ਲੋਕੀ। ਖੜਨਾ ਜਲ ਜੀ ਬੈਠਾ ਵਿੱਚ ਝੋਟੇ ਦੇ ਵਿੱਚ ਚਿੜੀ ਦਾ।
ਕੂੜਾਦਾਨ ਲੱਗੇ ਹੋਏ ਹਨ ਜੀ, ਕੂੜੇਦਾਨ ਦਾ ਇਸਤੇਮਾਲ ਕਰੋ, ਸਾਫ ਸਫਾਈ ਨਾਲ ਇਸਤੇਮਾਲ ਕਰੋ।
ਕੁਆਲਿਟੀ ਸਹੀ ਕੈਮਰੇ ਦੀ।
ਬਾਬਾ ਜੀ, ਮੇਰਾ ਕਰਨੀ ਬਾਬਾ ਜੀ, ਆਪ ਜੀ ਬਾਬਾ ਜੀ ਸ਼ਿਕਾਇਤ ਕਰਨੀ ਬਾਬਾ ਜੀ, ਬੇਟੇ ਨੂੰ ਦਾਤ ਬਖਸ਼ੀ ਬਾਬਾ ਜੀ, ਮੇਰਾ ਕਰਨੀ ਬੱਚੇ ਨੂੰ ਬਾਬਾ ਜੀ, ਲੰਬੀਆਂ ਉਮਰਾਂ ਬਖਸ਼ੀ ਬਾਬਾ ਜੀ, ਘਰ ਪਰਿਵਾਰ ਬਾਬਾ ਜੀ ਚੜ੍ਹਦੀ ਕਲਾ ਕਰਨੀ ਬਾਬਾ ਜੀ।
ਬਹੁਤ ਸਾਰੀ ਜਗ੍ਹਾ ਬਾਬਾ ਜੀ ਦੀ।
ਬਾਬਾ ਜੀ, ਮੇਰਾ ਕਰਨੀ ਬਾਬਾ ਜੀ, ਮੇਰਾ ਕਰਨੀ ਬੱਚੇ ਨੂੰ ਬਾਬਾ ਜੀ।
ਸ਼ੋਪਸ ਲੱਗੀਆਂ ਨੇ, ਮੱਥਾ ਟੇਕ ਲਿਆ ਹੁਣ ਅਸੀਂ। ਲੋ ਜੀ, ਆਪਾਂ ਮੱਥਾ ਟੇਕ ਕੇ ਆ ਤਾਂ ਜਾਏ ਆ। ਧਿਆਨ ਨਾਲ ਯਾਰ, ਉਹ ਸੁਰੰਗ ਦੇ ਥੱਲੇ ਜਾਈਏ ਹੈਂ।
ਬਹੁਤ ਸੋਹਣਾ ਬਣਿਆ। ਅਸੀਂ ਤੁਰ ਕੇ ਆਉਂਦੇ ਨੇ ਨਿੱਕੇ ਨਿੱਕੇ ਹੁੰਦੇ, ਇੱਥੇ ਹੀ ਛਾਲਾਂ ਮਾਰੀ ਜਾਣੀਆਂ ਸ਼ਾਮਾਂ ਤੱਕ। ਪਹਾੜ ਦੇਖੋ ਕੱਟ ਕੱਟ ਕੇ ਕਿੱਦਾਂ ਰਸਤਾ ਵਿੱਚ ਦੀ ਕੱਢਿਆ ਨਾ। ਅੱਗੇ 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 ਦੇਖ ਲਓ। ਆਪਾਂ ਪਾਰਕਿੰਗ ਚ ਲਾਤੀ ਬਾਈਕ ਆਪਣੀ। ਪਾਰਕਿੰਗ ਨਾਲ ਹੀ ਸਰਾਵਾਂ ਬਣੀਆਂ, ਰਿਹਾਇਸ਼ ਲਈ ਵੀ ਆ, ਤੁਸੀਂ ਰਹਿ ਸਕਦੇ ਹੋ। ਪਾਣੀ ਤਾਂ ਨਹੀਂ ਪੀਣਾ? ਅਸੀਂ ਆਏ ਗੁਰਦੁਆਰਾ ਸਾਹਿਬ, ਤੁਹਾਨੂੰ ਹੁਣ ਕਰਾਉਂਦੇ ਆਪਾਂ ਦਰਸ਼ਨ। ਆ ਲੋ ਲੋ ਜੋੜਾ ਘਰ, ਆਪਾਂ ਲੱਗੇ ਆਪਣੇ ਜੋੜੇ ਲਾਉਣ। ਅੱਜ ਕੱਲ ਰਸ਼ ਘੱਟ ਹੁੰਦਾ ਆ, ਹੋਲੇ ਮਹੱਲੇ ਤੇ ਬਹੁਤ ਰਸ਼ ਹੁੰਦਾ, ਇੰਨਾ ਰਸ਼ ਨਾ ਪੁੱਛੋ ਨਾ ਤੁਸੀਂ। ਦੁਕਾਨਾਂ ਲੱਗੀ ਪ੍ਰਸ਼ਾਦ ਦੀ ਵੀ। ਲਓ ਜੀ, ਅਸੀਂ ਪਹੁੰਚ ਗਏ ਬਾਬਾ ਜੀ ਦੇ, ਬਾਬਾ ਵਡਭਾਗ ਸਿੰਘ ਜੀ। ਉਹ ਦੇਖੋ ਉੱਪਰ। ਇੱਥੇ ਅਸੀਂ ਪਹੁੰਚ ਕੇ ਤੇ ਬਾਬਾ ਜੀ ਦੇ ਮੱਥਾ ਟੇਕਿਆ ਤੇ ਇਹਨਾਂ ਕੋਲ ਸਲੋਮੋ ਬਣਾਤੀ ਇਹਨਾਂ ਨੇ ਮੇਰੇ ਖਿਆਲ। ਤੇ ਆਹ ਗੁਰੂ ਜੀ ਦਾ ਗੁਰਦੁਆਰਾ ਹੈ ਬਾਬਾ ਜੀ ਦਾ। ਇੱਥੇ ਅਸੀਂ ਮੱਥਾ ਟੇਕ ਕੇ ਅੱਗੇ ਫਿਰ ਪ੍ਰਸ਼ਾਦ ਲਿਆ।
ਸਭ ਬੈਰਨ ਕਉ ਆਜ।
ਅਸੀਂ ਹੁਣ ਮੱਥਾ ਟੇਕ ਲਿਆ ਆ ਹਨਾ, ਲੰਗਰ ਛਕਾਂਗੇ ਹੁਣ। ਉਧਰ ਸਲੋ ਹੀ ਬਣਿਆ ਆ। ਮਾਤਾ ਰਾਜ ਕੌਰ ਜੀ, ਇਹ ਮੇਰੇ ਖਿਆਲ ਬਾਬਾ ਜੀ ਦੇ ਮੰਮਾ ਸੀਗੇ ਘਰੇ। ਹਾਲਾ ਜੀ ਸਾਰਾ ਹੀ ਵਧੀਆ, ਸਾਰਾ ਚੇਂਜ ਹੋ ਗਿਆ, ਵਧੀਆ ਬਣਾਤਾ ਸਾਰਾ। ਲੰਗਰ ਹਾਲ। ਆਪਾਂ ਹੁਣ ਛਕਣ ਲੱਗੇ ਲੰਗਰ। ਸਾਹਿਬ ਹੈਗਾ ਆ ਮੰਜੀ ਸਾਹਿਬ, ਇੱਥੇ ਵੀ ਆਪਾਂ ਦਰਸ਼ਨ ਕਰਦੇ, ਤੁਹਾਨੂੰ ਦਿਖਾਉਂਦੇ ਆ। ਦੇਖੋ ਕਿੰਨਾ ਸੋਹਣਾ ਲੱਗਦਾ, ਦੁਕਾਨਾਂ ਲੱਗੀਆਂ। ਮੰਜੀ ਸਾਹਿਬ।
ਅਧਾਰਾ ਇੱਥੇ ਤਪ ਕੀਤਾ ਸੀ ਬਾਬਾ ਜੀ ਨੇ।
ਬੱਚਾ ਬਾਹਰ ਗਿਆ।
ਅੱਜ ਦਾ ਹੁਕਮਨਾਮਾ ਆ, ਬਨਾਸੀ ਜੀਵਨ ਕੋ ਦਾਤ ਸਿਮਰਤ ਸਤਿਗੁਰ ਕੋਇ, ਗੁਣ ਨਿਧਾਨ ਭਗਤਨ ਕੋ ਭਗਤ ਵਿਰਲਾ ਪਾਵੇ ਕੋਈ। ਹਾਂ, ਇਤਿਹਾਸ ਆ ਸਾਰਾ ਹੀ। ਨਾਮ ਹੈ ਅਦਾਰਾ, ਸਤਨਾਮ ਸ਼੍ਰੀ ਵਾ।
ਗੁਰਪ੍ਰੀਤ ਸਿੰਘ ਬੱਚੇ ਦਾ ਸੰਜੋਗ ਪ੍ਰਗਟ ਕਰੋ ਸਤਿਗੁਰੂ ਸਾਹਿਬ। ਜੋੜੀਆਂ ਲੈ ਕੇ ਆਪ ਜੀ ਦੀ ਆਪ ਜੀ ਆਪ ਜੀ ਕਰਨਗੇ ਮੇਰਾ ਫਰਿਆਦ।
ਆਪਾਂ ਕਰ ਲਏ ਦਰਸ਼ਨ ਤੇ ਹੁਣ ਆਪਾਂ ਚੱਲੇ ਆਂ ਵਾਪਸੀ ਘਰ ਨੂੰ। ਦੇਖਦੇ ਜੇ ਕੋਈ ਰਸਤੇ 'ਚ ਗੁਰਦੁਆਰਾ ਸਾਹਿਬ ਆਇਆ ਤੇ ਫਿਰ ਮੱਥਾ ਟੇਕ ਲਾਂਗੇ, ਨਹੀਂ ਤਾਂ ਫਿਰ ਆਪਾਂ ਵਾਪਸ। ਉਹ ਲੈ ਆਏ ਬਾਈਕ। ਆਇਓ ਪਰ ਅੱਜ ਕੱਲ੍ਹ ਦਿਨਾਂ 'ਚ।
ਅਸੀਂ ਬਹੁਤ ਵਧੀਆ ਦਰਸ਼ਨ ਹੋਏ ਸਾਡੇ ਗੁਰੂ ਘਰ ਦੇ ਉੱਤੇ। ਅਸੀਂ ਤਾਂ ਵੈਸੇ ਤਾਂ ਸਾਡੇ ਮਤਲਬ ਕਿ ਕਹਿ ਦੋ ਕਿ ਸਾਡੇ ਜੱਦੀ ਆ, ਸਾਡੇ ਮੇਰੇ ਡੈਡੀ ਜੀ ਹੁਣੀ ਸ਼ੁਰੂ ਤੋਂ ਹੀ ਜਾਂਦੇ ਆ ਬਾਬਾ ਵਡਭਾਗ ਸਿੰਘ ਜੀ ਦੇ।
ਆਪਣੇ
ਅਤੇ ਅਸੀਂ ਤਾਂ ਛੋਟੇ ਹੁੰਦੇ ਹੀ ਜਾਂਦੇ ਸੀ। ਅਸੀਂ ਕਿਹਾ ਚਾਰ ਚਾਰ ਦਿਨ ਰਹਿ ਕੇ ਆਉਣਾ ਉੱਥੇ ਸਰਾਂ ਵਿੱਚ, ਇੱਦਾਂ ਹੀ ਘੁੰਮੀ ਜਾਣਾ ਛੋਟੇ ਛੋਟੇ, ਮੈਂ, ਮੇਰੇ ਬ੍ਰਦਰ, ਫਿਰ ਮੇਰੀ ਕਜ਼ਨ ਸਿਸਟਰ ਅਤੇ ਕਜ਼ਨ ਬ੍ਰਦਰ, ਸਾਰੇ ਆਪਾਂ ਬਹੁਤ ਮਤਲਬ ਕਿ ਆਉਂਦੇ ਹੁੰਦੇ ਸੀਗੇ।
ਬਹੁਤ ਵਧੀਆ ਦਰਸ਼ਨ ਹੋਏ ਖੁੱਲੇ ਡੁੱਲੇ ਤੇ ਰਸ਼ ਵਿੱਚ ਨਾ ਕੋਈ ਆਵੇ। ਅਸੀਂ ਰਸ਼ ਵਿੱਚ ਇੱਕ ਵਾਰੀ ਆ ਗਏ ਸੀ, ਬੁਰਾ ਹਾਲ ਹੋਇਆ।
ਹੁਣ ਬਹੁਤ ਟਾਈਮ ਬਾਅਦ ਗਏ, ਘੱਟੋ ਘੱਟ ਚਾਰ ਪੰਜ ਸਾਲ ਬਾਅਦ ਗਏ ਹੋਣੇ ਆਪਾਂ, ਅਤੇ ਬਹੁਤ ਜ਼ਿਆਦਾ ਚੇਂਜ ਹੋ ਚੁੱਕਿਆ ਉੱਥੇ। ਅਤੇ ਤੁਸੀਂ ਵੀ ਜ਼ਰੂਰ ਆਉਣਾ, ਜਿਨ੍ਹਾਂ ਨੂੰ ਕੋਈ ਓਪਰੀ ਕਸਰ ਹੁੰਦੀ ਆ ਅਤੇ ਉੱਥੇ ਬਖਸ਼ ਆ ਭਈ ਉੱਥੇ ਬਾਬਾ ਉੱਥੇ ਧੌਲੀ ਧਾਰ ਥੱਲੇ ਇਸ਼ਨਾਨ ਕਰਨ ਨਾਲ ਨਾ ਸਾਰੀਆਂ ਬੁਰੀਆਂ ਆਤਮਾਵਾਂ ਜਿਹੜੀਆਂ ਹੁੰਦੀਆਂ ਨਾ, ਉਹ ਇਨਸਾਨ ਵਿੱਚੋਂ ਨਿਕਲ ਜਾਂਦੀਆਂ ਅਤੇ ਇਨਸਾਨ ਬੰਦਾ ਵਧੀਆ ਠੀਕ ਤੰਦਰੁਸਤ ਹੋ ਜਾਂਦਾ ਆ। ਅਤੇ I hope ਤੁਹਾਨੂੰ ਮੇਰਾ ਬਲੌਗ ਪਸੰਦ ਆਇਆ ਹੋਊਗਾ। ਅਗਰ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਤੁਹਾਡਾ।